ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਮੀਤ ਸੁੱਖਣ ਵਾਲਾ ਔਰ ਤੁਸੀਂ ਦੇਖ ਰਹੇ ਹੋ ਟੀਵੀ ਪੰਜਾਬ। ਅੱਜ ਆਪਾਂ ਤੁਹਾਡੇ ਨਾਲ ਜੁੜੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਡੋਹਕ ਤੋਂ, ਜਿੱਥੇ ਕਿ ਸਵਰਗਵਾਸੀ ਮਾਸਟਰ ਗੁਰਜਿੰਦਰ ਡੋਹਕ ਦੀ ਯਾਦ ਵਿੱਚ ਉਹਨਾਂ ਦੀ ਸੰਗੀਤ ਮੰਡਲੀ ਜਿਹੜੀ ਉਹਨਾਂ ਨੇ ਆਪਣੇ ਪਹਿਲਾਂ ਉਹਨਾਂ ਦੇ ਹੁੰਦਿਆਂ ਸੰਗੀਤ ਮੰਡਲੀ ਜਿਹੜੀ ਲੋਕ ਕਲਾ ਚੇਤਨਾ ਮੰਚ ਡੋਹਕ ਸਥਾਪਿਤ ਕੀਤੀ ਸੀ ਔਰ ਉਹੀ ਉਹਨਾਂ ਦੇ ਜਿਹੜੇ ਸਿਖਾਏ ਲੜਕੇ, ਉਹਨਾਂ ਦੇ ਸ਼ਾਗਿਰਦ ਹੈ, ਉਹਨਾਂ ਦੀ ਯਾਦ ਨੂੰ ਮਨਾਉਂਦੇ ਹੋਏ ਅੱਜ ਦੂਜਾ ਤਰਕਸ਼ੀਲ ਨਾਟਕ ਮੇਲਾ ਅਤੇ ਉਹਨਾਂ ਦੀ ਯਾਦ ਵਿੱਚ ਖੂਨਦਾਨ ਕੈਂਪ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਡੋਹਕ ਵਿਖੇ ਲਾਇਆ ਜਾ ਰਿਹਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਖੂਨਦਾਨ ਕੈਂਪ ਦੀਆਂ ਝਲਕੀਆਂ ਤੇ ਤਰਕਸ਼ੀਲ ਨਾਟਕ ਮੇਲਾ। ਤੁਹਾਡੇ ਨਾਲ ਅਸੀਂ ਲਾਈਵ ਵੀ ਜੁੜਾਂਗੇ। ਜੁੜੇ ਰਹੋ ਟੀਵੀ ਪੰਜਾਬ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਦੂਜਾ ਬਰਸੀ ਮਨਾ ਰਹੇ ਆ ਮਾਸਟਰ ਗੁਰਜਿੰਦਰ ਸਿੰਘ ਡੋਹਕ ਦੀ, ਉਹ ਮੇਰੇ ਛੋਟੇ ਭਾਈ ਸਨ। ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਸਾਰਾ ਪ੍ਰੋਗਰਾਮ ਲਿਖਿਆ। ਖੂਨਦਾਨ ਕੈਂਪ ਦਾ, ਨਾਟਕ ਮੰਡਲੀਆਂ ਨਾਟਕ ਖੇਡਣਗੀਆਂ। ਬਾਕੀ ਜੋ ਉਹਦੀ ਟੀਮ ਤਿਆਰ ਸਾਡੇ ਪਿੰਡ ਦੇ ਵਿੱਚ ਗੁਰਜਿੰਦਰ ਸਿੰਘ ਨੇ ਟੀਮ ਤਿਆਰ ਕੀਤੀ ਸੀਗੀ, ਇੱਕ ਸੁਸਾਇਟੀ ਬਣਾਈ ਹੈ, ਉਹ ਸੁਸਾਇਟੀ ਸਾਰੀ ਹੀ ਰਲ ਮਿਲ ਕੇ ਇਹ ਸਾਰਾ ਉਪਰਾਲਾ ਕਰਦੀ ਹੈ, ਉਹੀ ਸਾਰਾ ਇਸ ਨੂੰ ਨੇਪਰੇ ਚਾੜ੍ਹਦੀ ਹੈ। ਮੈਂ ਉਹ ਸਾਰੀ ਸੁਸਾਇਟੀ ਦਾ, ਸਾਰੇ ਯੋਗਦਾਨੀਆਂ ਦਾ ਆਪਦੇ ਵੱਲੋਂ ਤੇ ਆਪਦੇ ਪਰਿਵਾਰ ਵੱਲੋਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ ਤੇ ਨਾਲ ਇਹ ਵੀ ਕਾਮਨਾ ਕਰਦਾ ਵੀ ਸੱਚੇ ਪਾਤਸ਼ਾਹ ਇਹਨਾਂ ਨੂੰ ਇੰਨੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਹ ਹਰੇਕ ਸਾਲ ਹੁਣ ਵੱਧ ਚੜ੍ਹ ਕੇ ਉਸ ਤੋਂ ਅੱਗੇ ਤੇ ਉਸ ਤੋਂ ਅੱਗੇ ਤਕੜਾ ਤੋਂ ਤਕੜਾ ਪ੍ਰੋਗਰਾਮ ਕਰਿਆ ਕਰਨ, ਤਾਂ ਕਿ ਸਾਡੇ ਪਿੰਡ ਦੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਇਸ ਤੋਂ ਸੇਧ ਵੀ ਮਿਲੇ ਤੇ ਬਹੁਤ ਮਤਲਬ ਉਪਰਾਲਾ ਹੈ, ਚੰਗਾ ਉਪਰਾਲਾ ਹੈ ਜਿਹਦਾ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ, ਕਿਸੇ ਨੂੰ ਆਪਦੀ ਜ਼ਿੰਦਗੀ 'ਚ ਸੇਧ ਮਿਲ ਸਕਦੀ ਹੈ, ਉਹ ਤੋਂ ਸਿੱਖ ਕੇ ਬਹੁਤ ਕੁਝ ਹੋ ਸਕਦਾ ਹੈ। ਮੈਂ ਸਾਰਿਆਂ ਦੇ ਇਸ ਗੱਲ ਤੋਂ
ਅੱਜ ਪਿੰਡ ਡੋਹਕ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮਾਸਟਰ ਗੁਰਜਿੰਦਰ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਲੋਕ ਚੇਤਨਾ ਕਲਾ ਮੰਚ ਡੋਹਕ ਵੱਲੋਂ ਇੱਕ ਨਾਟਕ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪੰਜਾਬ ਦੇ ਨਾਮਵਰ ਡਾਕਟਰ ਸਾਹਿਬ ਸਿੰਘ ਜੀ ਉਹ ਆਪਣਾ ਪ੍ਰਸਿੱਧ ਨਾਟਕ ਸੰਮਾਂ ਵਾਲੀ ਡਾਂਗ ਪੇਸ਼ ਕਰਨਗੇ। ਮੁੱਖ ਬੁਲਾਰੇ ਤਰਕਸ਼ੀਲ ਆਗੂ ਮਾਸਟਰ ਰਜਿੰਦਰ ਭਦੌੜ ਜੀ ਆਪਣੇ ਵਿਚਾਰ ਰੱਖਣਗੇ। ਇਸ ਤੋਂ ਇਲਾਵਾ ਜਗਸੀਰ ਜੀਦਾ ਜੀ ਆਪਣੀਆਂ ਸਮਾਜ ਦੇ ਵਿੱਚ ਵਿਅੰਗ ਕਰਦੀਆਂ ਹੋਈਆਂ ਬੋਲੀਆਂ ਗੀਤਾਂ ਦੇ ਨਾਲ ਲੋਕਾਂ ਨੂੰ ਚੇਤਨ ਕਰਨਗੇ। ਤੇ ਨਾਟਕ ਮੇਲੇ ਦੇ ਨਾਲ ਨਾਲ ਇੱਕ ਸਾਈਡ ਦੇ ਉੱਤੇ ਖੂਨਦਾਨ ਜਿਹੜਾ ਕੈਂਪ ਉਹ ਸਾਡਾ ਚੱਲ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਲਗਭਗ 40-45 ਦੇ ਕਰੀਬ ਬਲੱਡ ਜਿਹੜਾ ਉਹ ਡੋਨੇਟ ਕਰਨਗੇ ਖੂਨਦਾਨੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਸਥਾਨ ਦੇ ਉੱਤੇ ਪਹੁੰਚ ਕੇ ਆਓ, ਖੂਨਦਾਨ ਕਰੀਏ ਤੇ ਮੇਲੇ ਦਾ ਆਨੰਦ ਮਾਣੀਏ ਜੀ।
ਹਾਂਜੀ ਦੋਸਤੋ, ਤੁਸੀਂ ਦੇਖੀਆਂ ਖੂਨਦਾਨ ਜਿਹੜਾ ਕੈਂਪ ਲੱਗਿਆ ਮਾਸਟਰ ਗੁਰਜਿੰਦਰ ਡੋਹਕ ਦੀ ਯਾਦ ਦੇ ਵਿੱਚ, ਉਹਦੀਆਂ ਤੁਹਾਨੂੰ ਸੰਖੇਪ ਦੇ ਵਿੱਚ ਅਸੀਂ ਤਸਵੀਰਾਂ ਦਿਖਾਈਆਂ ਤੇ ਪ੍ਰਬੰਧਕਾਂ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਸੀ। ਹੁਣ ਜਿਹੜਾ ਤਰਕਸ਼ੀਲ ਨਾਟਕ ਮੇਲਾ ਹੈ, ਉਹਦੀ ਲਗਭਗ ਤਿਆਰੀ ਹੋ ਗਈ ਹੈ, ਮੰਚ ਸਟਾਰਟ ਹੋ ਗਿਆ ਹੈ। ਇਸ ਤੋਂ ਬਾਅਦ ਅਸੀਂ ਇਸੇ ਚੈਨਲ ਤੋਂ ਤੁਹਾਡੇ ਨਾਲ ਪੂਰਾ ਤਰਕਸ਼ੀਲ ਮੇਲਾ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਰਜੇਸ਼ ਬਾਗੜੀ ਦੇ ਨਾਲ ਪੱਤਰਕਾਰ ਜਗਮੀਤ ਸੁਖਨਵਾਲਾ, Tv Punjab News.